ਬੀਤੇ ਦਿਨੀ ਸੰਗਰੂਰ ਦੀ ਜੇਲ੍ਹ ਦੇ ਵਿੱਚ ਇੱਕ ਕੈਦੀ ਦੀ ਮੌਤ ਹੋ ਜਾਂਦੀ ਹੈ ਤੇ ਜੇਲ੍ਹ ਪ੍ਰਸ਼ਾਸਨ ਇਹ ਕਹਿੰਦਾ ਹੈ ਕਿ ਉਸ ਦੀ ਮੌਤ ਬਿਮਾਰੀ ਦੇ ਚੱਲਦੇ ਹੋਈ ਸੀਗੀ। ਤੇ ਦੱਸ ਦਈਏ ਉਸ ਕੈਦੀ ਦਾ ਨਾਮ ਸਾਗਰ ਨਿਊਟਨ ਹੈ, ਜਿਸ ਦੇ ਉੱਤੇ ਅਠਾਰਾਂ ਦੇ ਕਰੀਬ ਜਿਹੜੇ ਪਰਚੇ ਸੀਗੇ। ਤੇ ਹੁਣ ਪਰਿਵਾਰ ਦੇ ਵੱਲੋਂ ਜਿਹੜਾ ਹੈ ਫਿਰੋਜ਼ਪੁਰ ਰੋਡ ਜਾਮ ਕਰ ਦਿੱਤਾ ਗਿਆ ਹੈ ਤੇ ਪਰਿਵਾਰ ਦੀ ਮੰਗ ਹੈ ਕਿ ਜਿਹੜਾ ਸਾਗਰ ਨਿਊਟਨ ਦੀ ਜਿਹੜੀ ਹੈ ਜੇਲ੍ਹ ਦੇ ਵਿੱਚ ਹੱਤਿਆ ਹੋਈ ਹੈ ਤੇ ਜਿਹੜੀ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤੇ ਪਰਿਵਾਰ ਪਰਿਵਾਰਕ ਮੈਂਬਰ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਮੁ- ਜਿਹੜਾ ਤਸਵੀਰਾਂ ਹੈ ਤੁਸੀਂ ਦੇਖ ਸਕਦੇ ਹੋ, ਜਿਹੜੇ ਪਰਿਵਾਰ ਤੇ ਸਾਗਰ ਨਿਊਟਨ ਦੇ ਜਿਹੜੇ ਸਾਥੀ ਹੈ ਉਹਨਾਂ ਦੇ ਵੱਲੋਂ ਜਿਹੜਾ ਹੈ ਲੁਧਿਆਣਾ ਦਾ ਜਿਹੜਾ ਫਿਰੋਜ਼ਪੁਰ ਰੋਡ ਸਥਿਤ ਜਿਹੜੀ ਆਰਤੀ ਚੌਂਕ ਹੈ ਉਸ ਨੂੰ ਪੂਰੀ ਤਰੀਕੇ ਦੇ ਨਾਲ ਜਾਮ ਕਰ ਦਿੱਤਾ ਗਿਆ ਹੈ ਤੇ ਦੋਨੋਂ ਤਰਫੋਂ ਜਿਹੜੀ ਟ੍ਰੈਫਿਕ ਆ ਰਹੀ ਹੈ ਉਸ ਨੂੰ ਰੋਕ ਦਿੱਤਾ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਮਹਿਲਾਵਾਂ ਨੇ ਤੇ ਜਿਹੜੇ ਨੌਜਵਾਨ ਸਾਥੀ ਨੇ ਸਾਗਰ ਨਿਊਟਨ ਦੇ ਜਿਹੜੇ ਯਾਰ ਦੋਸਤ ਸੀਗੇ, ਉਹਨਾਂ ਦੇ ਵੱਲੋਂ ਪੂਰੀ ਤਰੀਕੇ ਦੇ ਨਾਲ ਜਿਹੜਾ ਹੈ ਫਿਰੋਜ਼ਪੁਰ ਰੋਡ ਜਿਹੜਾ ਜਾਮ ਕੀਤਾ ਹੋਇਆ ਹੈ। ਤੇ ਤਸਵੀਰਾਂ ਦੇਖ ਸਕਦੇ ਹੋ, ਕਿਸੇ ਨੂੰ ਵੀ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਸਾਗਰ ਨਿਊਟਰਨ ਦੇ ਜਿਹੜੇ ਸਾਗਰ ਨਿਊਟਨ ਦੇ ਜਿਹੜੇ ਯਾਰ ਦੋਸਤ ਸੀਗੇ ਉਹਨਾਂ ਦੇ ਵੱਲੋਂ ਜਿਹੜਾ ਫਿਰੋਜ਼ਪੁਰ ਰੋਡ ਜ- ਜਿਹੜਾ ਫਿਰੋਜ਼ਪੁਰ ਰੋਡ ਜਾਮ ਕੀਤਾ ਹੋਇਆ ਤੇ ਦੋਨੋਂ ਤਰਫੋਂ ਜਿਹੜਾ ਦੋਨੋਂ ਤਰਫ ਜਿਹੜਾ ਹੈ ਕਈ ਕਿਲੋਮੀਟਰ ਲੰਬਾ ਜਾਮ ਲੱਗ ਚੁੱਕਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਹੈ ਕਈ ਕਿਲੋਮੀਟਰ ਤੱਕ ਚਾਰੋਂ ਤਰਫ ਜਿਹੜਾ ਫਿਰੋਜ਼ਪੁਰ ਰੋਡ ਦਾ ਜਿਹੜਾ ਇਹ ਜਿਹੜਾ ਕਹਿ ਦਈਏ ਆਰਤੀ ਚੌਂਕ ਆ, ਜਾਮ ਹੈ ਤੇ ਹਰ ਪਾਸੇ ਜਾਮ ਦੀ ਸਥਿਤੀ ਹੋ- ਹੋ ਚੁੱਕੀ ਹੈ, ਪਰ ਪੁਲਿਸ ਪ੍ਰਸ਼ਾਸਨ ਹੱਲੇ ਤੱਕ ਮੌਕੇ ਤੇ ਨਹੀਂ ਪਹੁੰਚਿਆ ਤੇ ਨਾ ਹੀ ਕੋਈ ਟ੍ਰੈਫਿਕ ਮੁਲਾਜ਼ਮ ਹੈ ਜਿਹੜਾ ਇੱਥੇ ਹੈ। ਸਾਗਰ ਨਿਊਟਨ ਦੇ ਜਿਹੜੇ ਪਰਿਵਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਕਹਿਣਾ ਹੈ ਉਹਨਾਂ ਦਾ, ਕਿ ਕਿ ਕਿਹੜੇ ਕਾਰਨਾਂ ਦੇ ਕਾਰਨ ਜਿਹੜੀ ਹੈ ਸਾਗਰ ਨਿਊਟਨ ਦੀ ਮੌਤ ਹੋਈ ਹੈ, ਜਿਹੜੀ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਸੀਗਾ, ਤੇ ਕਿਸ ਕਾਰਨਾਂ ਦੇ ਕਾਰਨ ਜਿਹੜੀ ਹੈ ਸਾਗਰ ਨਿਊਟਨ ਦੀ ਜਿਹੜੀ ਮੌਤ ਹੋਈ ਹੈ। ਪਰਿਵਾਰ ਦੇ ਨਾਲ ਗੱਲਬਾਤ ਕਰ ਲੈਂਦੇ ਆ ਕੀ ਕੁਛ ਉਹਨਾਂ ਦਾ ਕਹਿਣਾ ਹੈ ਸਾਗਰ ਨਿਊਟਨ ਦੇ ਪਰਿਵਾਰ ਦਾ। ਤੇ ਦੇਖ ਸਕਦੇ ਹੋ ਜਿਹੜੇ ਸਾਗਰ ਨਿਊਟਨ ਦੇ ਪਰਿਵਾਰਕ ਮੈਂਬਰ ਨੇ ਤੇ ਸਾਗਰ ਨਿਊਟਨ ਦੇ ਮਦਰ ਨੇ। ਇਹ- ਇੱਕ ਆਂਟੀ, ਕਿਵੇਂ ਹੋਈ ਸਾਗਰ ਦੀ ਮੌਤ, ਕੁਝ ਕਹਿ ਦੱਸ?
ਪਤਾ ਹੀ ਨਹੀਂ ਸਾਨੂੰ। ਸਾਨੂੰ ਤਾਂ ਮਾਰ ਕੇ ਦੱਸਤਾ ਕਿ ਤੁਹਾਡਾ ਮੁੰਡਾ ਮਰ ਗਿਆ। ਮੈਨੂੰ ਨਹੀਂ ਪਤਾ ਕਿੱਦਾਂ ਮਾਰਿਆ ਉਹਨਾਂ ਨੇ, ਸਾਨੂੰ ਤਾਂ ਮਾਰ ਕੇ ਦੱਸਤਾ। ਮੈਨੂੰ ਤਾਂ ਕਹਿੰਦਾ ਮੰਮੀ ਮੈਨੂੰ।
ਇਹ ਕੁਝ ਗੱਲ ਹੋਈ ਸੀ ਸਾਗਰ ਨਿਊਟਨ ਨਾਲ ਪੇਸ਼ੀ ਤੇ ਜਦੋਂ ਪਿਛਲੀ ਵਾਰ ਆਇਆ ਸੀ?
ਨਹੀਂ, ਠੀਕ ਸੀ ਬਿਲਕੁਲ। ਮੈਂ ਆਈ ਸੀ, ਇਹਦੇ ਕੋਲ ਮਿਲਣ ਆਈ ਸੀਗੀ। ਕਹਿੰਦਾ ਮੰਮੀ ਡੈਡੀ ਠੀਕ ਆ ਸਾਰੇ? ਮੈਂ ਕਿਹਾ ਹਾਂ, ਠੀਕ ਆ।
ਕਿਹੜੇ ਕੇਸ 'ਚ ਹੁਣ ਇਹਨੂੰ ਜੇ- ਜੇਲ੍ਹ ਭੇਜਿਆ ਗਿਆ ਸੀਗਾ?
ਦੁੱਗਰੀ ਕੇਸ ਸੀ ਦੁੱਗਰੀ ਦਾ।
ਅੱਛਾ ਜੀ, ਤੇ ਇਹ ਕੋਈ ਇਹ ਗੱਲ ਹੋਈ ਹੋਵੇ ਐਸੀ ਜਿਸ ਦੇ ਵਿੱਚ ਇਹਨੂੰ ਅਹ, ਹੋਵੇ ਕਿ ਹਾਂ ਵੀ ਮੇਰੇ ਤੇ ਕੋਈ ਹਮਲਾ ਹੋ ਸਕਦਾ ਜੇਲ੍ਹ ਦੇ ਵਿੱਚ?
ਹਾਂ, ਕੁਛ ਨਹੀਂ, ਸ਼ੁੱਕਰਵਾਰ ਨੂੰ ਮੇਰੀ ਗੱਲ ਹੋਈ ਆ, ਦੋ ਤਿੰਨ ਤਰੀਕ ਨੂੰ, ਸ਼ੁੱਕਰਵਾਰ ਨੂੰ।
ਜਿਹੜਾ ਜੇਲ੍ਹ ਪ੍ਰਸ਼ਾਸਨ ਹੈ ਉਹ ਜ਼ਿਆਦਾਤਰ ਇਹੀ ਕਹਿਣ ਦਾ ਸਾਹਮਣੇ ਆਇਆ ਕਿ ਇਹਦੀ ਤਬੀਅਤ ਖਰਾਬ ਹੋ ਗਈ, ਪੀਜੀਆਈ ਲੈ ਕੇ ਗਏ ਆ।
ਨਹੀਂ, ਸਾਨੂੰ ਕਿਉਂ ਨਹੀਂ ਦੱਸਿਆ ਪੀਜੀਆਈ ਲੈ ਕੇ ਗਏ? ਸਾਨੂੰ ਕਿਉਂ ਨਹੀਂ ਦੱਸਿਆ ਉਹਨਾਂ ਨੇ ਪੀਜੀਆਈ ਲੈ ਕੇ ਜਾ ਰਹੇ ਹਾਂ?
ਪਟਿਆਲੇ ਵੀ ਲੈ ਕੇ ਗਏ ਸੀ, ਉਹ ਵੀ ਨਹੀਂ ਦੱਸਿਆ, ਘੁਮਾਉਂਦੇ ਰਹੇ ਬਸ, ਇਹਨੂੰ ਦੱਸਿਆ ਨਹੀਂ ਉਹਨਾਂ ਨੇ।
ਕਿਤੇ ਵੀ ਨਹੀਂ ਲੈ ਕੇ ਸਾਨੂੰ। ਸਿਰਫ ਇਹਨਾਂ ਨੇ ਪੰਜ ਵਜੇ ਸਵੇਰੇ ਸੋਮਵਾਰ ਫੋਨ ਕੀਤਾ, ਤੁਹਾਡਾ ਮੁੰਡਾ ਸੀਰੀਅਸ ਹੈ, ਆ ਜਾਓ।
ਉਹਨਾਂ ਦਾ ਹੱਕ ਬਣਦਾ ਸੀ, ਬਿਮਾਰ ਆ ਤੁਹਾਡਾ ਬੇਟਾ, ਦੇਖੋ।
ਅੱਛਾ ਜੀ,
ਇੱਕ ਘੰਟੇ 'ਚ ਉਹ ਸੀਰੀਅਸ ਹੋ ਗਿਆ। ਇੱਕ ਘੰਟੇ 'ਚ ਉਹ ਸੀਰੀਅਸ ਹੋ ਜਾਊਗਾ? ਇੱਕ ਘੰਟੇ 'ਚ ਕੋਈ ਸੀਰੀਅਸ ਨਹੀਂ ਹੁੰਦਾ।
ਪੋਸਟਮਾਰਟਮ ਕਰਾਇਆ ਕੋਈ ਸਾਗਰ ਦਾ?
ਚੰਡੀਗੜ੍ਹ ਵੀ ਇਹਨਾਂ ਨੇ ਬੜਾ ਜ਼ੋਰ ਲਾਇਆ ਵੀ ਸਾਨੂੰ ਮੁੰਡਾ ਦੇ ਦਿਓ, ਅਸੀਂ ਹੋਰ ਕਿਤੇ ਨਹੀਂ ਨਹੀਂ ਹੋਰ ਕਿਤੇ ਹੋਰ ਕਿਤੇ ਨਹੀਂ, ਬਸ ਆ ਹੀ ਰਿਹਾ ਉਹਨਾਂ ਬਸ ਤਾਂ।
ਕਰਾਇਆ, ਸਾਰਾ ਪੋਸਟਮਾਰਟਮ ਕੀਤਾ। ਸਾਨੂੰ ਰਿਪੋਰਟਾਂ ਦਿਓ ਉਹਨਾਂ ਨੂੰ ਕਹੋ। ਜੇ ਬਿਮਾਰ ਸੀ, ਸਾਨੂੰ ਇੱਕ ਰਿਪੋਰਟ ਦੇ ਦਿਓ, ਤੀਹ ਦਸ ਦਿਨਾਂ ਤੋਂ ਬਿਮਾਰ ਸੀ, ਪੰਦਰਾਂ ਦਿਨਾਂ ਤੋਂ ਬਿਮਾਰ ਸੀ, ਅਸੀਂ ਮੰਨ ਜਾਂਗੇ।
ਕੋਈ ਬਿਮਾਰੀ ਸੀਗੀ? ਕਹਿੰਦੇ ਸ਼ੂਗਰ ਵਗੈਰਾ ਸੀਗੀ।
ਕੁਛ ਨਹੀਂ, ਕੁਛ ਨਹੀਂ ਬਿਮਾਰੀ ਸੀ, ਕੋਈ ਬਿਮਾਰੀ ਨਹੀਂ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਸਾਡੇ ਬੱਚੇ ਨੂੰ ਇਨਸਾਫ ਦੇਵੇ। ਅੱਜ ਬਰਾਦਰੀ ਦਾ ਕਹਿ ਕੇ ਬੱਚਾ ਮਾਰਤਾ, ਕੱਲ ਨੂੰ ਹੋਰ ਵੀ ਮਾਰੂਗੇ।
ਕੀ ਕੀ ਕਾਰਨ ਲੱਗਦਾ, ਕਿਹਨਾਂ ਨੇ ਕੀ ਕੀ ਹੋ ਸਕਦਾ ਸਾਗਰ ਨਾਲ ਜੇਲ੍ਹ 'ਚ?
ਪਤਾ ਨਹੀਂ, ਉਹ ਮੁੰਡਾ ਸਾਡਾ ਨੀਲਾ ਹੋ ਗਿਆ ਸੀ ਜਦੋਂ ਘਰਦਿਆਂ ਨੇ ਦੇਖਿਆ। ਮੈਂ ਨਹੀਂ ਗਈ ਸੀ ਹਸਪਤਾਲ 'ਚ, ਨੀਲਾ ਹੋਇਆ।
ਨੀਲਾ ਹੋਇਆ ਪਿਆ ਵਾ।
ਹੁਣ ਵੀ ਦੇਖ ਲਓ, ਉਹਨੂੰ ਜ਼ਹਿਰ ਦਿੱਤਾ ਜੇਲ੍ਹ 'ਚ, ਜੇਲ੍ਹ 'ਚ ਜ਼ਹਿਰ ਦਿੱਤਾ।
ਕਿਹਦੇ ਤੇ ਸ਼ੱਕ ਲੱਗਦਾ? ਕਿਹਦੇ ਤੇ ਸ਼ੱਕ?
ਸਾਰੇ ਜੇਲ੍ਹ ਵਾਲਿਆਂ ਤੇ, ਸਾਰੇ ਜੇਲ੍ਹ ਵਾਲਿਆਂ ਤੇ, ਸਾਰੇ ਪੰਜਾਬ ਪੁਲਿਸ ਵਾਲਿਆਂ ਨੇ ਮਿਲ ਕੇ ਮਾਰਤਾ। ਪੰਜਾਬ ਪੁਲਿਸ।
ਪੁਲਿਸ ਕਿਉਂ ਨਹੀਂ ਆਈ? ਗ੍ਰਿਫਤਾਰ ਕਰਨ ਤੋਂ ਆ ਜਾਂਦੀ ਆ, ਅੱਜ ਕਿਉਂ ਨਹੀਂ ਆਈ ਪੁਲਿਸ? ਅੱਜ ਉਹਨਾਂ ਦਾ ਜੀਜਾ ਜਾਂ ਮਰ ਗਿਆ ਵਾ, ਚਲਾ ਗਿਆ, ਸਾਡਾ ਮੁੰਡਾ ਅੱਜ ਕਿਉਂ ਨਹੀਂ ਆਇਆ ਇਹਨੂੰ ਲੈਣ? ਉਹਨਾਂ ਨੂੰ ਦੇਖਣਾ ਚਾਹੀਦਾ ਮੁੰਡੇ ਨੂੰ ਅਭੀ ਆਉਣ। ਕੋਈ ਨਹੀਂ ਨਾ ਸਾਡੀ ਬਹੂ ਆਈ ਹਲੇ।
ਉਹਨਾਂ ਨੂੰ ਕਹ ਜਨਾਨੀ ਚੱਕ ਲਈ, ਭੈਣਾਂ ਵੀ ਚੱਕ ਲੋ, ਮਾਂ ਵੀ ਆ, ਮਾਂ ਵੀ ਚੱਕ ਲੋ।
ਵਾਹ,
ਅੱਜ ਅੱਜ ਮਾਂ
ਉਹ ਉਹਨਾਂ ਦੀ ਵਾਈਫ ਕਿੱਥੇ ਆ?
ਜੇਲ੍ਹ 'ਚ ਹੈ ਜੀ।
ਅੰਦਰ ਹੀ, ਉਹਨੂੰ ਵੀ ਲੈ ਕੇ ਆਏ।
ਉਹਨਾਂ ਨੂੰ ਪਤਾ ਕਿ ਸਾਗਰ ਨਾਲ ਇਹ
ਉਹ ਵੀ ਜੇਲ੍ਹ 'ਚ ਆਈ ਨਹੀਂ ਹੈ। ਉਹ ਕਹਿੰਦੇ ਸੀਗੇ ਪਹਿਲਾਂ ਇਹਨੂੰ ਅ- ਅੰਦਰ ਕਰਾ ਦੋ, ਅਸੀਂ ਬਹੂ ਛੱਡ ਦਾਂਗੇ। ਸਾਡੀ ਕੁੜੀ ਵੀ ਨਹੀਂ ਛੱਡੀ ਨੂੰ, ਸਾਡੇ ਮੁੰਡਾ ਵੀ ਅੰਦਰ ਹੈ, ਮੁ- ਬਹੂ ਨੂੰ ਛੱਡਦੇ ਹੀ ਨਹੀਂ ਪਏ ਸਾਡੀ ਨੂੰ।
ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਗਰ ਨਾਲ ਇਹ ਭਾਣਾ ਵਾਪਰ ਗਿਆ?
ਹਾਂਜੀ, ਹਾਲੇ ਤੱਕ ਨਹੀਂ ਆਏ ਹੈਗੇ, ਦੇਖ ਲਓ ਲੈ ਕੇ ਉਹਨੂੰ ਜੇਲ੍ਹ 'ਚ। ਜੇਲ੍ਹ 'ਚ ਹਜੇ ਆਏ ਨਹੀਂ ਲੈ।
ਮੰਗ ਕੀ ਕਰਦੇ ਹੋ?
ਸਾਡੀ ਬਹੂ ਤੇ ਜਿਹੜੇ ਪਰਚੇ ਆ ਉਹ ਕਰਨ ਤੇ ਸਾਨੂੰ ਇਨਸਾਫ ਮਿਲੇ।
ਤੇ ਦੇਖ ਸਕਦੇ ਹੋ ਜਿਹੜੇ ਸਾਗਰ ਨਿਊਟਨ ਦੀ ਪਰਿਵਾਰ ਹੈ ਉਹ ਰੋਂਦਾ ਵੀ ਅਹ ਦਿਖ ਰਿਹਾ, ਤੇ ਜਿਹੜੀ ਸਾਗਰ ਨਿਊਟਨ ਦੀ ਜਿਹੜੀ ਲਾਸ਼ ਹੈ ਉਹ ਜਿਹੜੀ ਹੈ ਸੜਕ ਦੇ ਵਿੱਚ ਜਿਹੜਾ ਹੈ ਆਰਤੀ ਚੌਂਕ ਆ ਉੱਥੇ ਰੱਖ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਪਰਿਵਾਰ ਮਾਤਾ ਦਾ ਇਹ ਕਹਿਣਾ ਹੈ ਕਿ ਜਿਹੜੇ ਅੰਦਰ ਜੇਲ੍ਹ ਦੇ ਵਿੱਚ ਜਿਹੜਾ ਉਹਦੇ ਨਾਲ ਜਿਹੜਾ ਭਾਣਾ ਵਾਪਰਿਆ। ਬ- ਡੁਲਕੇ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਨੌਜਵਾਨ ਦੀ ਜੇਲ੍ਹ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਇੱਕੋ ਦਮ ਕਹਿੰਦੇ ਆ ਕਿ ਉਹਦੀ ਤਬੀਅਤ ਖਰਾਬ ਹੋ ਗਈ, ਕੀ ਕਾਰਨ ਲੱਗਦੇ ਆ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇੱਕ ਤਰੀਕ ਨੂੰ ਸਾਗਰ ਨਿਊਟਨ ਆਪਣੀ ਤਰੀਕ ਤੇ ਆਇਆ, ਤਰੀਕ ਤੋਂ ਜੇਲ੍ਹ ਗਿਆ। ਇੱਕ ਤਰੀਕ ਨੂੰ ਹੀ ਰਾਤ ਨੂੰ ਉਹਨੂੰ ਜ਼ਹਿਰ ਦਿੱਤਾ ਗਿਆ ਤਾਂ ਤਿੰਨ ਦਿਨਾਂ ਬਾਅਦ ਉਹਦੇ ਘਰਦਿਆਂ ਨੂੰ ਦੱਸਿਆ ਗਿਆ ਕਿ ਮੁੰਡਾ ਪੀਜੀਆਈ ਦਾਖਲਾ। ਜਦੋਂ ਦਾ ਹਸਪੀਟਲ ਗਏ ਤਾਂ ਉਹਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਇਹਦਾ ਮਤਲਬ ਇਹਦੀ ਡੈਥ ਹੋ ਚੁੱਕੀ ਆ। ਕਿਤੇ ਨਾ ਕਿਤੇ ਸਰਕਾਰ ਦਾ, ਜੇਲ੍ਹ ਪ੍ਰਸ਼ਾਸਨ ਦਾ ਪੂਰਾ ਹੱਥ ਆ।
ਜੇਲ੍ਹ ਸੁਪਰੀਡੈਂਟ ਨੇ ਜ਼ਹਿਰ ਦਿੱਤਾ ਤੇ ਜਿਹੜੇ ਸਰਕਾਰ ਆਪਣਾ ਆਮ ਆਦਮੀ ਪਾਰਟੀ ਜੇਲ੍ਹ ਮੰਤਰੀ, ਉਹਨਾਂ ਦਾ ਵੀ ਹੱਥ ਆ। ਅਸੀਂ ਸਰਕਾਰ ਅੱਗੇ ਆਹੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਵੀ ਅਸਤੀਫਾ ਲਿੱਤਾ ਜਾਵੇ। ਇਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਹਨਾਂ ਦੇ ਪਰਚਾ ਨਾ ਦਰਜ ਹੋਵੇ।
ਇਹ ਬਿਲਕੁਲ ਸਾਹਿਬ, ਅ, ਪ- ਜਿਹੜਾ ਪ੍ਰਸ਼ਾਸਨ ਦਾ ਬਿਆਨ ਆ ਰਿਹਾ ਕਿ ਇਹਨੂੰ ਸ਼ੂਗਰ ਸੀਗੀ ਤੇ ਬ- ਜਿਹੜੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਬਿਮਾਰੀ ਦੇ ਕਾਰਨ ਡੈਥ ਹੋਈ।
ਕੋਈ ਸ਼ੂਗਰ ਨਹੀਂ, ਨੌਜਵਾਨ ਮੁੰਡਾ ਸੀ, ਕੋਈ ਨਸ਼ਾ ਨਹੀਂ ਕਰਦਾ ਸੀਗਾ। ਲੜਾਈ ਝਗੜੇ ਦੇ ਕੇਸ 'ਚ ਅੰਦਰ ਹੀ ਦੁਨੀਆ ਕਰਦੀ ਲੜਾਈ ਝਗੜੇ ਕੋਲਜ ਦਾ ਮੁੰਡਾ ਸੀ। ਕੋਈ ਨਹੀਂ, ਸਭ ਝੂਠ ਆ, ਸਰਕਾਰ ਦਾ ਹੱਥ ਹੈਗਾ। ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਆ, ਉਹ ਦਲਿਤ ਵਿਰੋਧੀ ਸਰਕਾਰ ਆ। ਕਦੇ ਸਾਡੇ ਨੌਜਵਾਨਾਂ ਨੂੰ ਇਨਕਾਊਂਟਰ ਕੀਤਾ ਜਾਂਦਾ, ਕਦੇ ਜੇਲ੍ਹਾਂ ਜ਼ਹਿਰ ਦਿੱਤਾ ਜਾਂਦਾ, ਕਦੇ ਸਾਡੇ ਰਹਿਬਰਾਂ ਦੀ ਮੂਰਤੀਆਂ ਤੋੜੀਆਂ ਜਾਂਦੀਆਂ। ਇਹ ਸਰਕਾਰ ਸਾਡੇ ਪੂਰੇ ਦਲਿਤਾਂ ਦੇ ਵਿਰੋਧ ਆ, ਭਗਵੰਤ ਮਾਨ ਸਰਕਾਰ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੂਗਾ?
ਇਹ ਜਦੋਂ ਉਦੋਂ ਤੱਕ ਰਹੂਗਾ ਜਦੋਂ ਤੱਕ ਜਿਹੜੇ ਸੁਪਰੀਡੈਂਟਾਂ ਦੇ ਪਰਚਾ ਨਾ ਦਰਜ ਹੋਵੇ ਕਤਲ ਦਾ, ਤੇ ਸਾਨੂੰ ਕੋਈ ਉਹਦੀ ਜੇਲ੍ਹ ਚੋਂ ਉਹਦੀ ਵਾਈਫ ਨੂੰ ਨਾ ਲੈ ਕੇ ਆਉਣਾ ਸੰਸਕਾਰ ਲਈ। ਉਹਦੀ ਜੇਲ੍ਹ ਚੋਂ ਵਾਈਫ ਨੂੰ ਵੀ ਨਹੀਂ ਲੈ ਕੇ ਆ ਰਹੇ ਸੰਸਕਾਰ ਲਈ।
ਵਾਈਫ ਨੂੰ ਲਿਆ ਨਹੀਂ ਰਹੇ ਹੱਲੇ ਕੋਈ?
ਉਹਦੇ ਵੇਲੇ ਵੀ ਕਹਿੰਦੇ ਪੱਚੀ ਹਜ਼ਾਰ ਲੱਗੂਗਾ ਜੀ, ਪਤਾ ਨਹੀਂ ਕਾਹਦਾ ਪੱਚੀ ਹਜ਼ਾਰ ਮੰਗਦੇ ਪਏ ਆ ਪੁਲਿਸ ਵਾਲੇ।
ਅੱਛਾ, ਲਿਆਉਣ ਦਾ।
ਹਾਂਜੀ ਹਾਂਜੀ।
ਠੀਕ ਹੈ। ਇਹ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਪਰਿਵਾਰ ਦਾ ਅਹ, ਰੋਸ਼ ਹੈ ਤੇ ਨੌਜਵਾਨ ਸਾਥੀ ਜਿਹੜੇ ਪਹੁੰਚੇ ਨੇ ਤੇ ਸਚਿਨ ਧਿੰਗਾ ਸਚਿਨ ਧਿੰਗਾਨ ਪਹੁੰਚੇ ਨੇ। ਧਿੰਗਾਨ ਸਾਹਿਬ, ਕਿਵੇਂ ਦੇਖਦੇ ਹੋ ਨੌਜਵਾਨਾਂ ਤੇ ਪਰਚੇ ਹੋ ਰਹੇ ਨੇ ਪੰਜਾਬ ਦੇ ਵਿੱਚ ਤੇ ਹੁਣ ਇੱਕ ਨੌਜਵਾਨ ਦੀ ਜੇਲ੍ਹ 'ਚ ਮੌਤ ਹੋ ਜਾਂਦੀ ਹੈ? ਜੇਲ੍ਹ ਸੁਪਰਡੈਂਟ ਦਾ ਜਿਹੜਾ ਕਹਿਣਾ ਹੈ ਕਿ ਜਿਹੜੀ ਇਹਦੀ ਤਬੀਅਤ ਖਰਾਬ ਹੋਈ ਸੀ, ਅਸੀਂ ਰਜਿੰਦਰਾ ਲੈ ਗਏ, ਉੱਥੇ ਜਵਾਬ ਮਿਲਿਆ ਤੇ ਉਸ ਤੋਂ ਬਾਅਦ ਪੀਜੀਆਈ ਲੈ ਗਏ, ਉੱਥੇ ਇਹਨੂੰ ਡਿਕਲੇਅਰ ਕਰ ਦਿੱਤਾ, ਡੈਥ ਡਿਕਲੇਅਰ ਕਰਤੀ। ਪਰਿਵਾਰ ਦਾ ਆਰੋਪ ਹੈ ਕਿ ਇਹਨੂੰ ਅੰਦਰ ਕੁਝ ਕੀਤਾ ਗਿਆ, ਮਾਰਿਆ ਗਿਆ ਹੈ। ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਦੱਸਦਾ, ਬੱਚੇ ਨੂੰ ਕੋਈ ਬਿਮਾਰੀ ਨਹੀਂ ਸੀ ਸਾਗਰ ਨੂੰ, ਠੀਕ ਹੈ, ਫਿੱਟ ਫਾਟ ਮੁੰਡਾ ਸੀ, ਬਿਲਕੁਲ ਸਿਹਤ ਵੱਲੋਂ ਵਧੀਆ ਸੀ, ਠੀਕ ਹੈ। ਜੇ ਇਹਨਾਂ ਨੇ ਅਚਾਨਕ ਕੋਈ ਇਹ ਦੱਸਦੇ ਆ ਵੀ ਉਹਦੀ ਸਿਹਤ ਖਰਾਬ ਹੋਈ, ਕੋਈ ਟ੍ਰੀਟਮੈਂਟ ਵੀ ਹੋਇਆ ਹੋਣਾ, ਕੋਈ ਉਹਦੀ ਕੋਈ ਕੋਈ ਉਹਦੇ ਇਲਾਜ ਵੀ ਹੋਇਆ ਹੋਣਾ, ਵੀ ਦਿਖਾਓ ਕੀ ਉਹਦੀ ਰਿਪੋਰਟਾਂ ਹੈਗੀਆਂ, ਦਿਖਾਓ ਕਿ ਇਹਦੇ 'ਚ ਉਹਦੀ ਸ਼ੂਗਰ ਸੀ, ਠੀਕ ਹੈ। ਇਹਨਾਂ ਨੇ ਬਿਲਕੁਲ ਲਾਪਰਵਾਹੀ ਕੀਤੀ ਆ, ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਨਾਲ ਮੁੰਡੇ ਦੀ ਮੌਤ ਹੋਈ ਆ। ਜਿਹੜੀ ਦੁਸ਼ਮਣੀ ਇਹਦੀ ਚੱਲੀ ਆ ਰਹੀ ਸੀ, ਕੀ ਪਤਾ ਇਹਨਾਂ ਦੇ ਸੁ- ਜੇਲ੍ਹ ਸੁਪਰੀਡੈਂਟ ਦੀ ਕੀ ਸੈਟਿੰਗ ਹੋਈ ਆ, ਡਾਕਟਰਾਂ ਨਾਲ ਕੀ ਇਹਦਾ ਝਗੜਾ ਚੱਲਦਾ ਸੀ, ਕੀ ਕੀ ਸੈਟਿੰਗ ਨਾਲ ਉਹਨੂੰ ਜ਼ਹਿਰ ਦਾ ਟੀਕਾ ਲਾ ਕੇ ਉਹਨੂੰ ਮਾਰਿਆ ਗਿਆ।
ਪਰਿਵਾਰ ਦਾ ਇਹ ਕਹਿਣਾ ਕਿ ਬੋਡੀ ਨੀਲੀ ਪਈ ਹੈ, ਜੇ ਬੋਡੀ ਨੀਲੀ ਹੋਈ ਹੈ
ਹੁਣ ਤੁਸੀਂ ਦੱਸੋ, ਨੀਲੀ ਤਾਂ ਜ਼ਹਿਰ ਦੇ ਕੇ ਹੀ ਬੰਦਾ ਜਦੋਂ ਨੀਲੀ ਹੁੰਦੀ ਆ ਬੋਡੀ, ਜ਼ਹਿਰ ਹੀ ਦਿੱਤਾ ਹੁੰਦਾ ਉਹਦੇ 'ਚ।
ਤੇ ਹੁਣ ਮੰਗ ਕੀ ਹੈ?
ਮੰਗ ਇਹੀ ਆ, ਦੇਖੋ ਇਹ ਪੰਜਾਬ ਸਰਕਾਰ ਜਦ ਦੀ ਆਈ ਆ, ਸਾਡੇ ਕਦੇ ਰਹਿਬਰਾਂ ਦੇ ਬੁੱਤ ਤੋੜੇ ਜਾ ਰਹੇ ਆ, ਕਦੇ ਸਾਡੇ ਮੁੰਡਿਆਂ ਦਾ ਇਨਕਾਊਂਟਰ ਕੀਤਾ ਜਾ ਰਿਹਾ, ਤੇ ਅੱਜ ਸਾਡੇ ਜਿਹੜਾ ਨੌਜਵਾਨ ਵਾਲਮੀਕ ਸਮਾਜ ਦਾ ਸਾਗਰ ਨਿਊਟਨ, ਇਹਨੂੰ ਇੱਦਾਂ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਸਾਡੀ ਇਹੀ ਆ ਵੀ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਜਿਹੜੇ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਹੋਈ ਆ, ਜਿਨ੍ਹਾਂ ਕਰਕੇ ਜਿਹੜੇ ਜਿਹੜੇ ਇਹਦੇ 'ਚ ਸ਼ਾਮਲ ਆ, ਉਹਨੂੰ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਇਹ ਧਿੰਗਾਨ ਸਾਹਿਬ, ਲੱਗਦਾ ਹੈ ਕਿ ਜੇਲ੍ਹ ਦੇ ਵਿੱਚ ਆਪਾਂ ਸੁਰੱਖਿਅਤ ਹੁੰਨੇ? ਕਹਿੰਦੇ ਕਿ ਅੰਦਰ ਗਿਆ ਤਾਂ ਬੰਦਾ ਸੁਰੱਖਿਅਤ ਆ, ਇਹ ਲੱਗਦਾ ਕਿ ਉਹਨਾਂ ਨੌਜਵਾਨ ਅੰਦਰ ਸੁਰੱਖਿਅਤ ਆ?
ਕਿਹੜੇ ਸੁਰੱਖਿਅਤ ਹੈ ਜੀ? ਜੇਲ੍ਹਾਂ 'ਚ ਏਡੇ ਏਡੇ ਝਗੜੇ ਹੋ ਰਹੇ ਆ, ਬੰਦੇ ਮਰ ਜਾਂਦੇ ਆ, ਕਿਹੜੇ ਸੁਰੱਖਿਅਤ ਹੈ? ਇਹ ਕੋਈ ਸੁਧਾਰ ਕਰਨੀ ਆ ਤਾਂ ਮੌਤ ਦਾ ਘਰ ਬਣ ਗਿਆ। ਜਿਹੜੇ ਨੌਜਵਾਨਾਂ ਦੀ ਜਿਹੜੀ ਇੱਦਾਂ ਮੌਤ ਹੋ ਰਹੀ ਆ, ਤਾਂ ਇਹ ਮੌਤ ਦਾ ਘਰ ਬਣ ਗਿਆ, ਕੋਈ ਸੁਧਾਰ ਘਰ ਨਹੀਂ ਆ।
ਠੀਕ, ਤੇ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ ਤੇ ਜਿਹੜਾ ਪ੍ਰਸ਼ਾਸਨ ਦੇ ਨਾਲ ਤਿੱਖੀ ਬਹਿਸ ਵੀ ਦਿਖ ਰਹੀ ਹੈ। ਜਿਹੜਾ ਜੇਲ੍ਹ ਪ੍ਰਸ਼ਾ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਪਰਿਵਾਰਕ ਮੈਂਬਰਾਂ ਦੀ ਜਿਹੜੀ ਜਿਹੜੀ ਹੈ ਬਹਿਸਬਾਜ਼ੀ ਹੁੰਦੀ ਨਜ਼ਰ ਆ ਰਹੀ ਹੈ। ਜਿਹੜੇ ਚੌਂਕੀ ਇੰਚਾਰਜ ਨੇ ਕੋਚਰ ਮਾਰਕੀਟ ਦੇ, ਉਹ ਪਹੁੰਚੇ ਨੇ ਹੁਣ ਤੇ ਜਿਹੜਾ
ਥੋੜਾ ਪਿੱਛੇ ਰਹੋ ਨਾ, ਵਿੱਚ ਸਾਈਡ ਆ ਰਹੇ।
ਤੇ ਜਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਦਾ ਕਹਿਣਾ ਹੈ ਇਹ ਕਿ ਜਿਹੜਾ ਹੈ ਕਿ ਸਾਡੇ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ, ਉਹ ਜੇਲ੍ਹ ਪ੍ਰਸ਼ਾਸਨ ਦੀ ਅਣਗਹਿਲੀ ਦੇ ਨਾਲ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਤੇ
ਕਿਸੇ ਹੋਰ ਦਾ ਅਟੈਕ ਹੋਇਆ।
ਪੁਲਿਸ ਪ੍ਰਸ਼ਾਸਨ ਦੇ ਨਾਲ ਦੂਸਰੀ ਤਰਫ ਜਿਹੜੀ ਬਹਿਸ ਬਸਾਈ ਨਜ਼ਰ ਆ ਰਹੀ ਹੈ, ਉਹ ਹੋ ਰਹੀ ਹੈ ਤੇ ਨੌਜਵਾਨਾਂ ਦੇ ਨਾਲ ਜਿਹੜੀ ਤਿੱਖੀ ਬਹਿਸ ਹੋ ਰਹੀ ਹੈ ਪੁਲਿਸ ਪ੍ਰਸ਼ਾਸਨ ਦੀ। ਜਿਹੜੇ ਐਸਐਚਓ ਦੋ ਥਾਣਿਆਂ ਦੀ ਫੋਰਸ ਨੂੰ ਬੁਲਾਉਣਾ ਪੈ ਗਿਆ ਜਿਹੜਾ ਹੈ ਬਾਕੀ ਮੈਡਮ ਦੇ ਹਾਂਜੀ। ਤੇ ਜਿਹੜੇ ਦੋ ਥਾਣਿਆਂ ਦੀ ਫੋਰਸ ਨੂੰ ਬੁਲਾਉਣਾ ਪੈ ਗਿਆ ਮੌਕੇ ਤੇ। ਤੇ ਤਸਵੀਰਾਂ ਦੇਖ ਸਕਦੇ ਹੋ ਤੇ ਜਿਹੜੀ ਹੈ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸ ਹੋਈ ਹੈ ਤੇ ਦੋ ਥਾਣਿਆਂ ਦੀ ਫੋਰਸ ਪਹੁੰਚੀ ਹੈ ਮੌਕੇ ਤੇ।
ਉਹ ਇੱਕ ਮਿੰਟ ਯਾਰ, ਗੱਲ ਕਰ।
ਤੇ
ਮੈਂ ਪ੍ਰੈਸ ਰਿਲੀਜ਼ ਤਿਆਰ ਕਰਕੇ ਦਿੰਦਾ ਤੁਹਾਨੂੰ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ ਤੇ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਬਹਿਸ ਬਸਾਈ ਨਜ਼ਰ ਆਈ ਹੈ।
ਆਜੋ ਆਜੋ ਵੀਰੇ, ਆਜੋ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਗੁਰਚਰਨ ਦਾ ਗੁਰ ਹਾਂ ਗੁਰਚਰਨ।
ਪਰਿਵਾਰ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ।
ਕੈਮਰਾ ਪਿੱਛੇ ਕਰ ਥੋੜਾ, ਮਾਈਕ ਅੱਗੇ ਕਰ।
ਹੈਲੋ, ਨਾ ਨਾ।
ਲਾਗ ਡਾਟ ਸੀ।
ਇੱਕ ਸਕਿੰਟ, ਮੈਨੂੰ ਦੱਸ ਕੋਈ ਹੋ ਜਾਂਦਾ
ਉਹੀ ਕਰਾਣਾ ਲੋਕ।
ਇਹਦੀ ਵਾਈਫ ਹੈ ਜੀ, ਇਹਦੀ ਵਾਈਫ ਜੇਲ੍ਹ 'ਚ,
ਸਾਗਰ ਦੀ ਵਾਈਫ
ਉਹ ਵੀ ਜੇਲ੍ਹ 'ਚ ਹੈ, ਆਪਣੇ ਜੇਲ੍ਹ 'ਚ ਹੈ।
ਲੈ ਆਓ, ਸੰਸਕਾਰ ਕਰਾ ਦਈਏ। ਘੁੰਮ ਗਏ ਨੇ ਸੁਪਰਡੈਂਟ ਸੰਗਰੂਰ ਵਾਲਾ ਸੰਸਕਾਰ ਤੋਂ
ਸਿਵਲਰ ਕਰੋ ਨਾ, ਮੈਂ ਉਹਦੀ ਵਾਈਫ ਦਾ ਤੁਹਾਡੀ ਦਾ ਇਹਦੀ ਦਾ ਰੇਸ ਕਰਨਾ ਨਾ
ਤੁਸੀਂ ਕਰਾ ਲਓ।
ਤੇ ਆ ਕੈਂਪੀਆਂ ਤੇ ਜਿਹੜਾ ਜੀ ਇੱਥੇ ਪਰਚਾ ਦਰਜ ਕਰਵਾ ਦਿਓ ਜੀ ਮੁੰਡੇ ਦੇ ਬਾਅਦ ਤੁਸੀਂ।
ਪਾਣਾ ਜੀ, ਇਹਨਾਂ ਕਿਤੇ ਨਾ ਕਿਤੇ ਰੋਲ ਹੈ।
ਹਾਂਜੀ, ਪਤਾ ਹੁੰਦਾ ਨਹੀਂ, ਕੋਈ ਵਰਦੀ ਦੇ ਕੇ ਬੋਲਣ ਲੱਗ
ਨਹੀਂ, ਵਰਦੀ ਦੇ ਕੇ ਅਸੀਂ ਬੋਲਦੇ ਸੀਗੇ, ਅਸੀਂ ਤੁਹਾਡੀ ਇੱਜ਼ਤ ਕਰਦੇ।
ਨਹੀਂ, ਉਹਨਾਂ ਦੇ ਵੀ ਰੋਸ਼ ਹੈ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਨਹੀਂ, ਅਸੀਂ ਕਵਾਂਗੇ ਕਿੰਨੇ, ਅਸੀਂ ਤੁਹਾਨੂੰ ਕਹਾਂਗੇ।
ਸਹੀ ਹੈ, ਸਹੀ ਹੈ।
ਜੋ ਮੈਂ ਕਹਿੰਦਾ ਉਹ ਕਰੋ, ਮੇਰਾ ਕੰਮ ਜਿਹੜਾ ਤੁਸੀਂ ਮੇਰੇ ਜ਼ਿੰਮੇ ਲਾਦਾ ਉਹ ਮੈਂ ਕਰ ਰਿਹਾ। ਤੁਸੀਂ ਜਿਹੜਾ ਮੇਰੇ ਜ਼ਿੰਮੇ ਕੰਮ ਦੇਣਾ, ਮੈਨੂੰ ਪੰਜ ਮਿੰਟ ਲਾਓ ਨਾ, ਤੁਸੀਂ ਕਰੋ ਆਪਣਾ ਕੰਮ, ਤੁਸੀਂ ਕਰੋ, ਮੈਨੂੰ
ਭਾਜੀ ਨਾ ਉਹਦੀ ਵਾਈਫਾਈ ਫਿਰ।
ਮੈਂ ਕਿਹਾ ਲੋੜ ਨਹੀਂ ਪੈਣੀ, ਫੇਰ ਉਹੀ ਗੱਲ। ਹਾਂ, ਹੁਣ ਦੱਸ ਦਿਆ।
ਜਿਹੜਾ ਸ਼ਵ ਹੈ।
ਤੇ ਤੁਸੀਂ ਦੇਖ ਸਕਦੇ ਹੋ ਕਿ ਹੁਣ ਪੁਲਿਸ ਦੇ ਨਾਲ ਜਿਹੜੀ ਗੱਲਬਾਤ ਹੋਈ, ਉਸ ਤੋਂ ਬਾਅਦ ਸਾਗਰ ਨਿਊਟਨ ਦਾ ਜਿਹੜਾ ਸ਼ਵ ਹੈ ਉਸ ਨੂੰ ਸ਼ਮਸ਼ਾਨ ਘਾਟ ਲੈ ਜਾਣ ਦੇ ਵਿੱਚ ਲੈ- ਲਿਜਾਇਆ ਜਾ ਰਿਹਾ ਹੈ। ਤੇ ਇਸ ਗੱਡੀ ਦੇ ਵਿੱਚ, ਉਸ ਜਿਹੜੀ ਗੱਡੀ ਦੇ ਵਿੱਚ, ਜਿਹੜੀ ਸ਼ਮਸ਼ਾਨ ਘਾਟ ਦੀ ਗੱਡੀ ਆ, ਉਸ ਦੇ ਵਿੱਚ ਸਾਗਰ ਨਿਊਟਨ ਦੀ ਜਿਹੜੀ ਹੈ ਸ਼ਵ ਨੂੰ ਲਿਜਾਇਆ ਜਾ ਰਿਹਾ। ਤੇ
ਜਿਹੜਾ ਮੁੰਡਿਆਂ ਨੇ ਇਹਨੂੰ ਕਿਹਾ ਵੀ ਚੂੜਾ ਮਾਰਤਾ, ਉਹ ਤੇ ਪਰਚੇ ਦੀ ਵੀ ਸਾਨੂੰ ਉਹ ਦਿੱਤੀ ਹੈ ਜੀ। ਜੱਸੇ ਬੋਲਿਆ ਕਰ ਬੇਟਾ, ਬੋਲੇ ਬੈਠ।
ਸਰ, ਸਾਨੂੰ ਐਸੀ
ਆਪਾਂ ਪਹਿਲਾਂ ਆਪਣਾ ਕੰਮ ਕਰ ਲਈਏ। ਚਲੋ, ਇਹ ਤੂੰ ਵਿੱਚ ਬੈਠ,
ਉਹ ਲਿਆ ਯਾਰ ਗੁਰਦੇਵ।
ਡਰਾਈਵਰ ਕੌਣ ਹੈ? ਮੈਂ ਨਾ ਇਹਨੂੰ ਨਾਲ ਭੇਜ
ਸਰ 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 ਮਾਮਲਾ ਸਰ ਦੱਸ ਦਿਓ ਸਰ, ਕੀ ਹੈ ਪੂਰਾ?
ਕਰਦੇ ਇਹਨਾਂ ਦਾ।
ਸਰ ਸਰ ਕੀ ਗੱਲਬਾਤ ਹੋਈ ਸਾਰੀ?
ਕੋਈ ਇਹਨਾਂ ਨੂੰ ਕੁਝ ਗੱਲਾਂ ਕਰਕੇ ਇਹਨਾਂ ਨੂੰ ਗਲਤਫਹਿਮੀ ਸੀਗੀ, ਉਹ ਦੂਰ ਕੀਤੀ ਹੈ। ਤੇ ਬਾਕੀ ਇਹਦੀ ਵਾਈਫ ਦੀ ਗੱਲ ਹੈ ਵੀ ਸੰਸਕਾਰ ਕਰਨਾ, ਉਹਦੇ ਵਾਸਤੇ ਅਸੀਂ ਇਹਦੀ ਵਾਈਫ ਦਾ ਜਿਹੜਾ ਇਹਨੂੰ ਲਿਆਉਣ ਦਾ ਇੰਤਜ਼ਾਮ ਕਰਦੇ
ਜੀ। ਕਰ ਲੈ ਯਾਰ, ਫੜਦਾ ਰਿਹਾ ਇਹ ਕਰ ਲੈਣਾ, ਤੂੰ ਫੜਦਾ ਮੈਂ ਦੱਸ।
ਇਹ ਹੁਣ ਹੋ ਗਿਆ ਹੋਇਆ ਜੀ।
ਡੈਡ ਬੋਡੀ ਚੁਕਾ ਦਿੱਤੀ ਗਈ ਹੈ ਪ੍ਰਿੰਸ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ ਮੌਕੇ ਤੇ ਨਾਲ ਬੈਠੇ ਤੁਸੀਂ
ਤੇ ਏਸੀਪੀ ਗੁਰਦੇਵ ਨਾਲ ਗੱਲਬਾਤ ਕਰਾਂਗੇ ਕਿ ਕੀ- ਕੀ ਕੁਝ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ, ਕੀ ਮੰਗਾਂ ਨੇ ਪਰਿਵਾਰ ਦੇ ਨਾਲ ਜਿਹੜੀਆਂ, ਤੇ ਪਰਿਵਾਰ ਦੀਆਂ ਜਿਹੜੀਆਂ ਮੰਗਾਂ ਨੇ, ਕੀ ਕੁਝ ਕਹਿਣਾ ਹੈ ਪਰਿਵਾਰ ਦਾ ਕਿ ਪਰਿਵਾਰ ਨੇ ਜਿਹੜੀ ਡਿਮਾਂਡ ਰੱਖੀ ਹੈ ਕਿ ਉਹ ਪੂਰੀ ਕੀਤੀ ਜਾ ਰਹੀ ਹੈ।
ਮਾਈਕ ਲਾ ਆਉਣੀ ਆਉਣੀ ਹੈ, ਮਾਈਕ ਲਾ ਦੇ ਬਸ।
ਯਾਰ, ਧੱਕੇ ਕਿਉਂ ਮਾਰੀ ਜਾਂਦੇ?
ਚੱਕ ਕੇ ਇੱਥੇ ਕਦੀ ਚੱਕ ਕੇ ਉੱਥੇ ਹੀ ਚੌਕਾ ਲੈ ਗਿਆ ਉਹ।
ਕੁੜੀ ਹੈ ਮੇਰੀ ਭੈਣ ਹੈ, ਉਹਦੇ ਸੰਸਕਾਰ ਹੋਊਗਾ ਜਦੋਂ ਤੱਕ ਉਹ ਨਹੀਂ ਆਉਂਦੀ। ਤੇ ਉਹਨਾਂ ਦੇ ਮੁੰਡੇ ਦੇ ਵੀ
ਤੇ ਏਸੀਪੀ ਗੁਰਦੇਵ ਨਾਲ ਗੱਲਬਾਤ ਕਰਾਂਗੇ ਕਿ ਏਸੀਪੀ ਗੁਰਦੇਵ ਦਾ ਕੀ ਕੁਝ ਕਹਿਣਾ ਹੈ, ਕਿਉਂਕਿ ਏਸੀਪੀ ਗੁਰਦੇਵ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ।
ਸਰ ਜਿਹੜੀ ਸਰ ਜਿਹੜੀ ਸਾਗਰ ਨਿਊਟਨ ਦੀ ਸਰ ਸਹਿਮਤੀ।
ਤੇ ਏਸੀਪੀ ਗੁਰਦੇਵ ਏਸੀਪੀ ਗੁਰਦੇਵ ਦੇ ਕਹਿਣ ਤੇ ਜਿਹੜਾ ਪਰਿਵਾਰ ਪਰਿਵਾਰਕ ਮੈਂਬਰਾਂ ਨੇ ਜਿਹੜਾ ਹੈ ਧਰਨਾ ਹੁਣ ਚੱਕਿਆ ਗਿਆ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ ਏਸੀਪੀ ਗੁਰਦੇਵ ਦੀ ਤੇ ਜਿਹੜਾ ਸ਼ਵ ਹੈ ਹੁਣ ਉਹ ਲੈ ਕੇ ਜਾਇਆ ਜਾ ਰਿਹਾ। ਪਰਿਵਾਰ ਨਾਲ ਜਿਹੜੀ ਸਹਿਮਤੀ ਬਣੀ ਹੈ, ਏਸੀਪੀ ਗੁਰਦੇਵ ਨੇ ਆਸ਼ਵਾਸਨ ਦਵਾਇਆ ਤੇ ਪਰਿਵਾਰ ਨਾਲ ਜਿਹੜੀ ਹੁਣ ਜਿਹੜਾ ਆਸ਼ਵਾਸਨ ਦਵਾਇਆ ਤੇ ਏਸੀਪੀ ਗੁਰਦੇਵ ਨਾਲ ਗੱਲਬਾਤ ਕਰਾਂਗੇ ਕੀ ਕੁਛ। ਸਰ
ਲੈ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਮੈਂ ਦੱਸ
ਲਾ ਦੋ ਲਾ ਦੋ, ਬੋਲੋ ਯਾਰ, ਆਰਾਮ ਨਾਲ, ਆਰਾਮ ਨਾਲ ਕਰ ਲਓ ਮੇਰੇ ਵੀਰ, ਆਰਾਮ ਨਾਲ ਕਰ ਲਓ, ਆਰਾਮ ਨਾਲ, ਆਰਾਮ।
ਆਰਾਮ ਨਾਲ। ਹਾਂ,
ਕੀ ਗੱਲਬਾਤ ਹੋਈ ਸਰ?
ਸੰਗਰੂਰ ਜੇਲ੍ਹ 'ਚ ਸਾਗਰ ਨਿਊਟਨ ਨਾਂ ਦੇ ਕੈਦੀ ਦੀ ਡੈਥ ਹੋਈ ਸੀ। ਕੁਝ ਗਲਤਫਹਿਮੀਆਂ ਕਰਕੇ ਕੁਝ ਲੋਕਾਂ ਵੱਲੋਂ ਉਹਨਾਂ ਨੇ ਲਿਆ ਕੇ ਉਹਦੀ ਡੈੱਡ ਬੋਡੀ ਇੱਥੇ ਆਰਪੀ ਚੌਂਕ 'ਚ ਲਿਆਂਦੀ ਸੀ। ਉਹਨਾਂ ਦੀ ਗੱਲਬਾਤ ਸੁਣੀ ਹੈ, ਉਹਨਾਂ ਨੂੰ ਸਾਰਾ ਸਮਝਾਇਆ ਗਿਆ। ਸਮਝਣ ਤੋਂ ਬਾਅਦ ਉਹ ਹੁਣ ਡੈੱਡ ਬੋਡੀ ਹੈ ਜਿਹੜੀ ਉਹ ਲੈ ਗਏ ਹੈ ਤੇ ਉਹਦਾ ਸੰਸਕਾਰ ਕਰਨ ਵਾਸਤੇ ਤਿਆਰ ਹੋ ਗਏ।
ਸਰ, ਵਾਈਫ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਵਾਈਫ ਨਹੀਂ ਆ ਰਹੀ ਉਸ ਦੀ ਲੈ।
ਉਹ ਸਾਰੇ ਅਸੀਂ ਇੰਤਜ਼ਾਮ ਕਰਾ ਰਹੇ ਹਾਂ। Thank you.
ਧਰਨਾ ਬਾਹਰ ਖੁੱਲ ਗਿਆ ਜੀ ਸਰ?
ਖੁੱਲ ਗਿਆ ਜੀ, ਖੁੱਲ ਗਿਆ।
ਤੇ ਦੇਖ ਸਕਦੇ ਹੋ ਇਹ ਜਿਹੜਾ ਪਰਿਵਾਰ ਨੇ ਜਿਹੜਾ ਹੁਣ ਏਸੀਪੀ ਗੁਰਦੇਵ ਨਾਲ ਜਿਹੜਾ ਰਾਜੀ ਜਿਹੜਾ ਹੈ ਗੱਲ ਤੇ ਦੇਖ ਸਕਦੇ ਹੋ ਜਿਹੜੀ ਪਰਿਵਾਰ ਦੇ ਨਾਲ ਜਿਹੜੀ ਸਹਿਮਤੀ ਬਣੀ ਹੈ। ਏਸੀਪੀ ਗੁਰਦੇਵ ਦੇ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਜਿਹੜੀ ਸਾਗਰ ਨਿਊਟਨ ਦੀ ਜਿਹੜੀ ਵਾਈਫ ਹੈ ਉਸ ਨੂੰ ਲਿਆਂਦਾ ਜਾਵੇਗਾ ਸੰਸਕਾਰ ਦੇ ਲਈ, ਜਿਹੜਾ ਪਰਿਵਾਰ ਨੂੰ ਮਨਾਇਆ ਗਿਆ ਤੇ ਹੁਣ ਜਿਹੜਾ ਸਾਗਰ ਨਿਊਟਨ ਦੀ ਜਿਹੜਾ ਸ਼ਵ ਹੈ ਉਸ ਨੂੰ ਸ਼ਮਸ਼ਾਨ ਘਾਟ ਲੈ ਜਾਂਦਾ ਗਿਆ। ਪਰ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੀ ਜਿਹੜੀ ਹੱਤਿਆ ਹੋਈ ਹੈ, ਜਿਹੜੀ ਸੰਗਰੂਰ ਜੇਲ੍ਹ ਦੇ ਵਿੱਚ ਉਸ ਨੂੰ ਜਿਹੜਾ ਉਸਦਾ ਦੀ ਹੱਤਿਆ ਕੀਤੀ ਗਈ ਹੈ ਤੇ ਅਠਾਰਾਂ ਤੋਂ ਵੱਧ ਜਿਹੜੇ ਪਰਚੇ ਸੀਗੇ ਸਾਗਰ ਨਿਊਟਨ ਦੇ ਉੱਤੇ ਸੀਗੇ ਲੁਧਿਆਣਾ ਦੇ ਵਿੱਚ। ਤੇ ਹੁਣ ਪਰਿਵਾਰ ਦਾ ਜਿਹੜੇ ਸਹਿਮਤੀ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਕਈ ਪਰਿਵਾਰਕ ਮੈਂਬਰ ਵੀ ਹੈ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਕਿਵੇਂ ਕੋਈ ਸਹਿਮਤੀ ਬਣੀ ਹੈ ਪਰ ਪਰਿਵਾਰ ਦੀ?
ਲੈ ਕੇ ਆ ਰਹੇ, ਉਹ ਕਹਿੰਦੀ ਨਹੀਂ ਲੈ ਕੇ ਆ ਰਹੇ। ਕੁੜੀ ਫੋਨ ਕਰ ਰਹੀ ਕਿ ਮੈਨੂੰ ਨਹੀਂ ਲੈ ਕੇ ਆ ਰਹੇ।
ਪਰ ਏਸੀਪੀ ਕਹਿੰਦੇ
ਕੁੜੀ ਬਾਹਰ ਕੱਢੋ ਥਾਣੇ ਚੋਂ, ਸਾਡੀ
ਕੰਨ ਚ ਕੱਢੋ ਬਾਹਰ। ਮੇਰੀ ਗੱਲ ਸੁਣੋ ਭਾਜੀ ਜੀ, ਅਸੀਂ ਆਪਣੀ ਮਰਜ਼ੀ ਨਾਲ ਜਾ ਰਹੇ ਨੇ, ਕਹਿੰਦੇ ਆਣਗੇ, ਆਪਣੀ ਜ਼ੁਬਾਨ ਦੇ ਪੱਕੇ ਨੇ ਇਹ। ਤੁਸੀਂ ਸਾਡੇ ਨਾਲ ਚੱਲੋ, ਅਸੀਂ ਵੀ ਦੇਖਦੇ ਕਿੰਨੇ ਕੁ ਜ਼ੁਬਾਨ ਦੇ ਪੱਕੇ ਨੇ। ਇਹਨਾਂ ਨੇ ਰਸਤਾ ਖੁਲਵਾਉਣ ਵਾਸਤੇ ਝੂਠ ਬੋਲਿਆ।
ਉਹ ਕਹਿੰਦੇ ਪਰਿਵਾਰ ਨਾਲ ਸਹਿਮਤੀ ਬਣ ਗਈ।
ਕੋਈ ਸਹਿਮਤੀ ਨਹੀਂ ਆ, ਪੂਰਾ ਪਰਿਵਾਰ ਖੜਿਆ, ਪਰਿਵਾਰ ਦਾ ਕੋਈ ਬੰਦਾ ਨਹੀਂ ਚੜਿਆ ਗੱਡੀ 'ਚ, ਉਹਨੂੰ ਤੁਸੀਂ ਚੜਾਤਾ ਫਟਾਫਟ। ਅਸੀਂ ਨਹੀਂ ਸਹਿਮਤ, ਅਸੀਂ ਨਹੀਂ ਸਹਿਮਤ।
ਕੋਈ ਨਹੀਂ, ਕੋਈ ਨਹੀਂ ਹੋਈ ਸਾਡੇ ਨਾਲ ਕੋਈ ਗੱਲਬਾਤ।
ਮਾਤਾ ਜੀ, ਹੁਣ ਕੋਈ ਆਪਣੀ ਨੂੰਹ ਨਾਲ ਗੱਲ ਹੋਈ ਤੁਹਾਡੀ?
ਉਹ ਕਹਿੰਦੀ ਮੈਨੂੰ ਨਹੀਂ ਲੈ ਕੇ ਆ ਰਹੇ।
ਸਭ ਝੂਠ ਹੈ, ਇਹ ਪੰਜਾਬ ਸਰਕਾਰ ਝੂਠੀ ਹੈ, ਝੂਠ ਬੋਲ ਰਹੀ ਹੈ।
ਉਹ ਝੂਠ ਬੋਲਦੇ। ਸਾਡੇ ਨਾਲ ਨਾਲ ਚੱਲੋ, ਸਾਡੇ ਨਾਲ ਚੱਲੋ।
ਇਹਨਾਂ ਨੇ ਝੂਠ ਬੋਲ ਕੇ ਸਾਡਾ ਮੁੰਡਾ
ਤੇ ਦੇਖ ਸਕਦੇ ਹੋ ਕਿ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਕੋਈ ਵੀ ਨਹੀਂ ਸਹਿਮਤੀ ਬਣੀ, ਪਰ ਜਿਹੜਾ ਹੈ ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਸਾਡੇ ਨਾਲ ਜਿਹੜੀ ਸਹਿਮਤੀ ਬਣੀ ਹੈ, ਅਸੀਂ ਸਾਗਰ ਨਿਊਟਨ ਦੀ ਜਿਹੜੀ ਵਾਈਫ ਹੈ ਉਸ ਨੂੰ ਬਾਹਰ ਲੈ ਕੇ ਆਵਾਂਗੇ ਤੇ ਜਿਹੜਾ ਉਸ ਦਾ ਸੰਸਕਾਰ ਦੇ ਲਈ ਜਿਹੜਾ ਉਸ ਨੂੰ ਬਾਹਰ ਲਿਆਂਦਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਪਰਿਵਾਰ ਕਹਿ ਰਿਹਾ ਕਿ ਸਾਡੀ ਸਹਿਮਤੀ ਨਹੀਂ ਬਣੀ, ਪਰ ਏਸੀਪੀ ਗੁਰਦੇਵ ਦਾ ਕਹਿਣਾ ਹੈ ਕਿ ਅਸੀਂ ਸਹਿਮਤੀ ਬਣਾ ਲਈ ਹੈ, ਜੋ ਮੰਗਾਂ ਅਸੀਂ ਮੰਨ ਰਹੇ ਹਾਂ ਤੇ ਜਿਹੜਾ ਸ਼ਵ ਹੈ ਉਸ ਨੂੰ ਇੱਥੋਂ ਚੱਕ ਲਿੱਤਾ ਗਿਆ ਹੈ ਤੇ ਜਿਹੜੇ ਰਸਤੇ ਆ ਉਹ ਖੁਲਵਾ ਦਿੱਤੇ ਗਏ ਆ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ News, Ludhiana.